ਤੇ ਉਧਰ ਹੀ ਗੁਰੂ ਰਵਿਦਾਸ ਜੀ ਦੇ ਤਿੰਨ ਸੌ ਪੰਜਾਹਵੀਂ ਜਯੰਤੀ ਦੇ ਲਈ ਪੰਜਾਬ ਸਰਕਾਰ ਦੇ ਵੱਲੋਂ ਵੱਡੇ ਪੱਧਰ ਦੇ ਉੱਪਰ ਤਿਆਰੀਆਂ ਤੇ ਵੱਡੇ ਫੈਸਲੇ ਲਏ ਜਾ ਰਹੇ ਨੇ। ਇੱਕ ਫੈਸਲਾ ਸਰਕਾਰ ਨੇ ਇਹ ਵੀ ਲਿਆ ਕਿ ਬਨਾਰਸ ਦੇ ਲਈ ਸ਼ਰਧਾਲੂਆਂ ਦੀ ਇੱਕ ਵਿਸ਼ੇਸ਼ ਟ੍ਰੇਨ ਚਲਾਈ ਗਈ ਹੈ। ਹਰੀ ਝੰਡੀ ਪੰਜਾਬ ਸਰਕਾਰ ਦੇ ਵੱਲੋਂ ਦਿੱਤੀ ਗਈ ਇਸ ਵਿਸ਼ੇਸ਼ ਟ੍ਰੇਨ ਨੂੰ, ਜੋ ਕਿ ਬਨਾਰਸ ਦੇ ਲਈ ਚਲਾਈ ਗਈ ਹੈ। ਟ੍ਰੇਨ ਰਾਹੀਂ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਬਨਾਰਸ ਜਾ ਕੇ ਨਤਮਸਤਕ ਹੋ ਸਕਣਗੇ। ਤਾਂ ਹਰੀ ਝੰਡੀ ਦਿਖਾਈ ਗਈ ਇਸ ਟ੍ਰੇਨ ਨੂੰ ਤੇ ਤਿੰਨ ਸੌ ਪੰਜਾਹਵੀਂ ਜਯੰਤੀ ਦੇ ਮੱਦੇਨਜ਼ਰ ਇਹ ਫੈਸਲਾ ਪੰਜਾਬ ਸਰਕਾਰ ਦੇ ਵੱਲੋਂ ਲਿਆ ਗਿਆ।
ਇੱਕ ਟ੍ਰੇਨ ਜਿਹੜੀ ਆ ਉਹ ਬਨਾਰਸ ਲੈ ਕੇ ਗਏ ਨੇ। ਬਹੁਤ ਬਹੁਤ ਧੰਨਵਾਦ, ਕਿਉਂਕਿ ਬਹੁਤ ਲੰਬੇ ਅਰਸੇ ਤੋਂ, ਬਹੁਤ ਸਾਲਾਂ ਤੋਂ ਇਹ ਟ੍ਰੇਨ ਜਿਹੜੀ ਆ ਹਰ ਸਾਲ ਜਾਂਦੀ ਆ ਔਰ ਲੱਖਾਂ ਦੀ ਗਿਣਤੀ 'ਚ ਸ਼ਰਧਾਲੂ ਲੋਕ ਆਪਣੀ ਸ਼ਰਧਾ ਜਿਹੜਾ ਭਾਵ ਪ੍ਰਗਟ ਕਰਦੇ ਨੇਗੇ। ਸੋ ਅੱਜ ਸਾਰੇ ਲੱਖਾਂ ਲੋਕ ਆਏ ਸੀ। ਸਾਡੇ ਵੱਲੋਂ ਵੀ, ਪੰਜਾਬ ਸਰਕਾਰ ਵੱਲੋਂ ਵੀ ਮੈਂ ਇੱਥੇ ਹਾਜ਼ਰ ਹੋਇਆ ਸੀਗਾ। ਸੋ ਸਾਰਿਆਂ ਨੂੰ ਮੁਬਾਰਕਬਾਦ। ਇਹ ਛੇ ਸੌ ਉਣੰਜਵਾਂ ਜਿਹੜਾ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਹੈਗਾ, ਅਗਲੇ ਸਾਲ ਛੇ ਸੌ ਪੰਜਾਹਵਾਂ ਪ੍ਰਕਾਸ਼ ਪੁਰਬ ਮਨਾਇਆ ਜਾਊਗਾ, ਪਰ ਲੇਕਿਨ ਅਸੀਂ ਇੱਕ ਸਾਲ ਪਹਿਲਾਂ ਹੀ ਜਿਹੜੀਆਂ ਉਹਦੀਆਂ ਤਿਆਰੀਆਂ ਆਰੰਭ ਦਿੱਤੀਆਂ ਗਈਆਂ ਨੇਗੀਆਂ। ਸਬ ਕਮੇਟੀ ਦਾ ਗਠਨ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਮੇਰੀ ਅਗਵਾਈ 'ਚ ਕੀਤਾ ਗਾ। ਅੱਜ ਉਹਦੀ ਪਹਿਲੀ ਮੀਟਿੰਗ ਜਿਹੜੀ ਆ, ਪਹਿਲੀ ਮੀਟਿੰਗ ਹੋਈ ਸੀਗੀ, ਜਿਹਦੇ ਵਿੱਚ ਬਹੁਤ ਸਾਰੇ ਸੰਤ ਮਹਾਂਪੁਰਸ਼, ਜਿਹਦੇ ਵਿੱਚ ਬਹੁਤ ਸਾਰੇ ਗੁਣੀ ਗਿਆਨੀ ਔਰ ਬੁੱਧੀਮਾਨ ਵਿਅਕਤੀ ਅਸੀਂ ਇਕੱਠੇ ਕੀਤੇ ਸੀਗੇ ਔਰ ਗੁਰੂ ਸਾਹਿਬਾਨ ਦਾ ਜਿਹੜਾ ਇੱਕ ਪੂਰਾ ਸਾਲ ਜਨਮ ਦਿਹਾੜਾ ਕਿਵੇਂ ਮਨਾਉਣਾਗਾ, ਜਿਹਦੇ ਅੰਦਰ ਸੈਮੀਨਾਰ ਵੀ ਹੋਣਗੇ, ਜਿਹਦੇ ਅੰਦਰ ਗੁਰੂ ਸਾਹਿਬਾਨ ਦੇ ਨਾਲ ਸੰਬੰਧਿਤ ਜਿਹੜੀ ਜੀਵਨ ਦੇ ਉਹਨਾਂ ਦੇ ਜੀਵਨ ਦੇ ਆਧਾਰਿਤ, ਫਲਸਫੇ ਦੇ ਆਧਾਰਿਤ, ਗੁਰਬਾਣੀ ਦੇ ਆਧਾਰ ਦੇ ਉੱਤੇ ਜਿਹੜਾ ਹੈਗਾ ਲੋਕਾਂ ਨੂੰ ਜਾਣੂ ਕਰਵਾਇਆ ਜਾਊਗਾ। ਯੂਨੀਵਰਸਿਟੀਆਂ ਤੋਂ ਲੈ ਕੇ, ਕਾਲਜਾਂ ਤੋਂ ਲੈ ਕੇ, ਸਕੂਲਾਂ ਤੋਂ ਲੈ ਕੇ, ਪਿੰਡਾਂ ਤੋਂ ਲੈ ਕੇ, ਸ਼ਹਿਰਾਂ ਤੱਕ ਲੈ ਕੇ ਜਿਹੜੀ ਅਸੀਂ ਗੁਰੂ ਸਾਹਿਬਾਨ ਦਾ ਜਨਮ ਦਿਹਾੜਾ ਬਹੁਤ ਵੱਡੇ ਧੂਮਧਾਮ ਦੇ ਨਾਲ ਮਨਾਉਣ ਜਾ ਰਹੇ ਹਾਂ।
ਇਹ ਹਮੇਸ਼ਾ ਦੀ ਤਰ੍ਹਾਂ ਹਰ ਸਾਲ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਜਿਹੜੇ ਆ ਉਹ ਕਾਸ਼ੀ ਲਈ ਰਵਾਨਾ ਹੁੰਦੇ ਆ। ਸੋ ਅੱਜ ਦੇ ਇਸ ਦਿਹਾੜੇ ਤੇ ਜਿੱਥੇ ਇੱਕ ਸੌ ਅੱਠ ਸੰਤ ਨਿਰੰਜਨ ਦਾਸ ਜੀ ਮਹਾਰਾਜ, ਉਹਨਾਂ ਨੂੰ ਬਹੁਤ ਬਹੁਤ ਵਧਾਈ, ਉੱਥੇ ਜਿੰਨੇ ਸ਼ਰਧਾਲੂ ਅੱਜ ਨਤਮਸਤਕ ਹੋਣ ਗਏ ਨੇ ਕਾਸ਼ੀ, ਉਹਨਾਂ ਨੂੰ ਵੀ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਬਹੁਤ ਬਹੁਤ ਵਧਾਈ ਦਿੰਦਾ।
ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਦੀ ਲੱਖ ਲੱਖ ਵਧਾਈ ਦਿੰਦਾ ਔਰ ਹਰ ਸਾਲ ਦੀ ਤਰ੍ਹਾਂ ਡੇਰਾ ਸੱਚਖੰਡ ਬੱਲਾ ਦੇ ਮੁੱਖ ਸੇਵਾਦਾਰ ਮਹਾਨ ਸੰਤ ਸੰਤ ਨਿਰੰਜਨ ਦਾਸ ਜੀ ਮਹਾਰਾਜ ਜੀ ਜੋ ਟ੍ਰੇਨ ਲੈ ਕੇ ਬਨਾਰਸ ਜਾਂਦੇ ਨੇ, ਉਹ ਅੱਜ ਟ੍ਰੇਨ ਲੈ ਕੇ ਬਨਾਰਸ ਜਾ ਰਹੇ ਨੇ ਔਰ ਸਾਰੀਆਂ ਸੰਗਤਾਂ ਨੂੰ ਔਰ ਸਾਡੀ ਆਮ ਆਦਮੀ ਪਾਰਟੀ ਔਰ ਦੀ ਲੀਡਰਸ਼ਿਪ ਔਰ ਪੂਰੇ ਹੀ ਸਾਡਾ ਸਮਾਜ ਜਿਹੜਾ ਅੱਜ ਬੜਾ ਉਤਸ਼ਾਹਤ।